ਅੱਜ ਆਪਾਂ ਗੱਲ ਕਰਾਂਗੇ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੇ ਵਿੱਚ ਇੱਕ ਨਵੀਂ ਨੋਟੀਫਿਕੇਸ਼ਨ ਜਾਰੀ ਹੋਇਆ, ਉਹ ਕਿੰਨੀਆਂ ਪੋਸਟਾਂ ਹਨ, ਕੌਣ ਕੌਣ ਅਪਲਾਈ ਕਰ ਸਕਦਾ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲੈਣਾ। ਇਹ ਜੇਕਰ ਤੁਸੀਂ PDF download ਕਰਨਾ ਤਾਂ ਤੁਸੀਂ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੀ ਵੈਬਸਾਈਟ ਤੋਂ ਵੀ ਕਰ ਸਕਦੇ ਆ। ਇਹ ਨੋਟੀਫਿਕੇਸ਼ਨ 18/7 ਨੂੰ ਜਾਰੀ ਹੋਇਆ ਸੀ ਅਤੇ ਇਹਦੇ ਵਿੱਚ 2000 PTI ਦੀਆਂ ਅਸਾਮੀਆਂ ਨਿਕਲੀਆਂ। ਇਹ ਪੋਸਟਾਂ ਤੁਸੀਂ ਅਪਲਾਈ ਕਰ ਸਕਦੇ ਆ 23/7/2025 ਤੋਂ ਲੈ ਕੇ 22/8/2025 ਤੱਕ ਅਤੇ ਇਹਨਾਂ ਦੀ ਕੈਟਾਗਰੀ ਵਾਈਜ਼ ਜਿਹੜੀ ਵੰਡ ਕੀਤੀ ਤੁਹਾਡੇ ਸਾਹਮਣੇ ਆ। ਜਨਰਲ ਦੀਆਂ 780 ਨੇ, ਐਸਸੀ ਦੀਆਂ, ਐਮਬੀ ਦੀਆਂ 200 ਨੇ, ਐਸਸੀ ਆਰਓ ਦੀਆਂ 200 ਨੇ, ਬੀਸੀ ਦੀਆਂ 200 ਨੇ, ਐਕਸ ਸਰਵਿਸਮੈਨ ਜਨਰਲ ਦੀਆਂ 140 ਆ, ਐਸਸੀ ਐਮਬੀ ਐਕਸ ਸਰਵਿਸਮੈਨ 40 ਆ, ਐਸਸੀ ਆਰਓ ਐਕਸ ਸਰਵਿਸਮੈਨ 40 ਆ ਤੇ ਬੀਸੀ ਦੀਆਂ ਵੀ 40 ਆ। ਉਸ ਤੋਂ ਬਾਅਦ ਸਪੋਰਟਸ ਕੋਟੇ ਦੀਆਂ ਵੀ ਪੋਸਟਾਂ ਨੇ। ਜਨਰਲ ਦੀਆਂ 40 ਆ, ਐਸਸੀ ਐਮਬੀ ਦੀਆਂ 10 ਨੇ, ਐਸਸੀ ਆਰਓ ਦੀਆਂ ਵੀ 10 ਨੇ ਅਤੇ ਇਸ ਤੋਂ ਫਿਜ਼ੀਕਲ ਹੈਂਡੀਕੈਪਟ ਆ ਜਿਹੜੇ ਟੋਟਲ ਰੱਖੀਆਂ ਹੈਗੀਆਂ 80, ਫਰੀਡਮ ਫਾਈਟਰ ਦੀਆਂ 20 ਨੇ, ਇਕਨੋਮਿਕਲੀ ਵੀਕਰ ਸੈਕਸ਼ਨ EWS ਦੀਆਂ 200 ਨੇ ਅਤੇ ਟੋਟਲ ਇਹ ਹੈਗੀਆਂ 2000, ਇਹ ਜੋ 650 ਪੋਸਟਾਂ ਉਹ ਵੂਮਨਸ ਦੇ ਲਈ ਵੇਕੈਂਟ ਆ। ਇਸ ਤੋਂ ਬਾਅਦ ਇਹਦੀ ਯੋਗਤਾ ਆ ਗਈ। ਇਹ 'ਚ ਤੁਹਾਡੇ ਕੋਲੇ ਤੁਹਾਡੀ ਪਲੱਸ 2 ਕੀਤੀ ਹੋਣੀ ਚਾਹੀਦੀ, ਤੁਹਾਡੇ ਕੋਲ ਡੀਪੀਐਡ ਜਾਂ ਸੀਪੀਐਡ ਦਾ ਡਿਪਲੋਮਾ ਹੋਣਾ ਚਾਹੀਦਾ ਫਿਜ਼ੀਕਲ ਐਜੂਕੇਸ਼ਨ ਦਾ। ਅਤੇ ਇਸ ਤੋਂ ਬਾਅਦ ਇੱਕ ਇਹਨਾਂ ਨੇ ਟੈਸਟ ਵੀ ਰੱਖਿਆ ਮੇਲ ਫੀਮੇਲ ਦਾ, ਫਿਜ਼ੀਕਲ ਐਲੀਜੀਬਿਲਟੀ ਟੈਸਟ। ਉਹ ਵੀ ਤੁਹਾਨੂੰ ਮੈਂ ਦੱਸਦਾ ਕੀ ਕੁਛ ਆ। ਉਹ 'ਚ ਜਿਹੜਾ ਮੇਲ ਆ, ਉਹਦੇ ਲਈ 30 ਮੀਟਰ ਫਲਾਈਂਗ ਸਟਾਰਟ ਆ 5 ਸਕਿੰਟਾਂ ਦੇ ਵਿੱਚ ਤੇ ਫੀਮੇਲ ਦਾ ਹੈਗਾ 5.80 ਸਕਿੰਟਾਂ 'ਚ ਉਹੀ 30 ਮੀਟਰ ਦਾ ਫਲਾਈਂਗ ਸਟਾਰਟ। ਸੈਕੰਡ ਹੈਗਾ ਸਟੈਂਡਿੰਗ ਬਰੋਡ ਜੰਪ, ਇਹਦੀ ਲੈਂਥ ਹੈਗੀ 1.40 ਮੀਟਰ ਮੇਲ ਵਾਸਤੇ ਤੇ 1.20 ਮੀਟਰ ਹੈਗੀ ਫੀਮੇਲ ਵਾਸਤੇ। ਇਸ ਤੋਂ ਬਾਅਦ ਸ਼ਟਲ ਰਨ 6 10 ਮੀਟਰ ਦਾ, ਜਿਹਦਾ ਕਿ ਟਾਈਮਿੰਗ ਹੈਗੀ ਆ ਮੇਲ ਦੀ 17.50 ਸਕਿੰਟ ਅਤੇ ਫੀਮੇਲ ਦੀ ਹੈਗੀ 18.50 second. Bend and reach 2 centimetre. ਇਸ ਤੋਂ ਬਾਅਦ ਨੈਕਸਟ ਹੈਗਾ ਬੈਂਡ ਐਂਡ ਰੀਚ ਅਤੇ ਉਸ ਤੋਂ ਬਾਅਦ ਹੈਗਾ 1600 ਮੀਟਰ ਰਨਿੰਗ, 8 ਮਿੰਟ ਟਾਈਮ ਹੈਗਾ ਮੇਲ ਕੋਲੇ, 1600 ਮੀਟਰ ਰਨਿੰਗ ਟਾਈਮ 9 ਮਿੰਟ 30 ਸਕਿੰਟ ਹੈਗੇ ਆ ਫੀਮੇਲ ਕੋਲੇ। ਅਤੇ ਇਹਦੇ ਵਿੱਚ ਇੱਕ ਹੋਰ ਨੋਟ ਦਿੱਤਾ ਗਿਆ ਕਿ ਇਹਨੂੰ ਜਿਹੜੇ ਫਿਜ਼ੀਕਲ ਹੈਂਡੀਕੈਪਟ ਅਪਲਾਈ ਕਰਨਗੇ, ਉਹਨਾਂ ਨੂੰ ਇਹ ਫਿਜ਼ੀਕਲ ਟੈਸਟ ਦੇਣ ਦਾ ਜ਼ਰੂਰੀ ਨਹੀਂ ਹੈਗਾ। ਅਤੇ ਇਹਦੇ ਵਿੱਚ ਇੱਕ ਹੋਰ ਵੀ ਨੋਟਿਸ ਦਿੱਤਾ ਗਿਆ ਕਿ ਜਿਹੜੇ ਵੀ ਉਮੀਦਵਾਰ ਡੀਪੀਐਡ ਜਾਂ ਸੀਪੀਐਡ ਡਿਪਲੋਮਾ ਕਰ ਰਹੇ ਆ, ਜੇਕਰ ਉਹ ਆਖਰੀ ਸਾਲ ਦੇ ਵਿੱਚ ਡਿਪਲੋਮਾ ਕਰ ਰਹੇ ਆ ਤੇ ਉਹ ਵੀ ਇਹ ਪੋਸਟ ਅਪਲਾਈ ਕਰ ਸਕਦੇ ਆ, ਪਰ ਉਹਦੀ ਇੱਕ ਸ਼ਰਤ ਆ ਕਿ ਜਦੋਂ ਤੱਕ ਇਹ ਪੇਪਰ ਹੋਣਾ, ਉਦੋਂ ਤੱਕ ਰਿਜ਼ਲਟ ਉਹਨਾਂ ਦੇ ਕੋਲ ਹੋਣਾ ਚਾਹੀਦਾ। ਇਸ ਤੋਂ ਬਾਅਦ ਆ ਗਿਆ ਜੀ ਟੈਸਟ ਕਿੱਦਾਂ ਦਾ ਹੋਣਾ। ਇਹਦੇ ਵਿੱਚ 70 ਨੰਬਰ ਦਾ ਹੋਣਾ ਰਿਟਨ ਟੈਸਟ ਅਤੇ 30 ਨੰਬਰ ਦਾ ਹੋਣਾ, 30 ਨੰਬਰ ਦਾ ਪੇਪਰ ਹੋਣਾ ਤੁਹਾਡੇ ਸਬਜੈਕਟ ਰਿਲੇਟਡ। ਇਹ ਟੋਟਲ 100 ਨੰਬਰ ਦਾ ਪੇਪਰ ਹੋਊਗਾ। ਇਹਦੀ ਜਿਹੜੀ ਉਮਰ ਆ 18 ਤੋਂ 37 ਸਾਲ ਰੱਖੀ ਗਈ ਆ ਤੇ ਇਹਦੇ ਵਿੱਚ ਐਸਸੀ ਬੀਸੀ ਕੈਟਾਗਰੀ ਨੂੰ ਛੋਟ ਮਿਲੂਗੀ ਐਜ਼ ਅਕੋਰਡਿੰਗ ਟੂ ਰੂਲਸ। ਇਸ ਤੋਂ ਬਾਅਦ ਫੀਸ ਆ ਕਿ ਤੁਹਾਡੀ ਜਨਰਲ ਤੇ ਹੋਰ ਕੈਟਾਗਰੀ ਦੀ 2000 ਫੀਸ ਆ ਅਤੇ ਰਿਜ਼ਰਵ ਕੈਟਾਗਰੀ ਦੀ SC ST ਦੀ 1000 ਫੀਸ ਆ ਅਤੇ ਜਿਹੜੇ ਹੈਗੇ ਆ ਐਕਸ ਸਰਵਿਸਮੈਨ, ਉਹਨਾਂ ਦੀ ਕੋਈ ਫੀਸ ਨਹੀਂ। ਇਹ ਸੀ ਨੌਕਰੀਆਂ ਜਿਹੜੀਆਂ ਕਿ ਐਜੂਕੇਸ਼ਨ ਰਿਕਰੂਟਮੈਂਟ ਬੋਰਡ, ਸਿੱਖਿਆ ਵਿਭਾਗ ਦੀ 2000 ਪੋਸਟ ਨਿਕਲੀਆਂ। ਇਨਫੋਰਮੇਸ਼ਨ ਚੰਗੀ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ।